ਤਾਂ ਪੱਜ ਮੈਂਬਰੀ ਕਮੇਟੀ ਨੇ ਜਥੇਦਾਰ ਗਿਆਨੀ ਰਕਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ ਜਿਸ ਦੇ ਵਿੱਚ ਗੁਰੂ ਪ੍ਰਤਾਪ ਸਿੰਘ ਵਡਾਲਾ ਬੀਬੀ ਸਤਵੰਦ ਕੌਰ ਇਕਬਾਲ ਸਿੰਘ ਝੁੰਦਾ ਮਨਪ੍ਰੀਤ ਸਿੰਘ ਏ.ਐਲ.ੀ ਸੰਤਾ ਸਿੰਘ ਉਮੈਦਪੁਰੀ ਦੇ ਵੱਲੋਂ ਜਥੇਦਾਰ શ્રી ਕੌਤਕ ਸਾਹਿਬ ਗਿਆਨੀ ਰਕਬੀਰ ਸਿੰਘ ਦੇ ਗ੍ਰਹਿ ਵਿਖੇ ਮੁਲਾਕਾਤ ਕੀਤੀ ਹੈ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਥੇਦਾਰ ਨੇ ਕਿਹਾ ਕਿ ਭਰਤੀ ਪ੍ਰਕਿਰਿਆ ਇਨ ਬਿਨ ਲਾਗੂ ਰਹੇਗੀ ਜਿਹੜੇ ਫੈਸਲੇ ਫਸੀਲ ਤੋਂ ਲਈ ਗਏ ਹਨ ਉਹ ਹੁਕਮਨਾਮੇ ਜਾਰੀ ਰਹਣਗੇ ਨਾ ਟਕਰਾ ਖੜਾ ਕੀਤਾ ਹੈ ਅਕਾਲ ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ ਇਹ ਪ੍ਰਮਾਤਮਾ ਦਾ ਤਖਤ ਆ ਕਿ ਸਦਾ ਵਾਸਤੇ ਕੈਮਰਿਆਂ ਦਾ ਤਖਤ ਆ ਇਹ ਇਹਨਾਂ 'ਚ ਕੋਈ 1925 ਵਾਲਾ ਜਿਹੜਾ ਹੈਗਾ 올 ਇੰਡੀਆ ਗੁਰਦੁਆਰਾ ਐਕਟ ਦਾ ਕੋਈ दखਲ ਨਹੀਂ ਇਹਦੇ ਵਿੱਚ ਬਿਲਕੁਲ ਕਲੈਰਿਟੀ ਆ ਸਾਰੇ ਪੰਥਰੂ ਇਸ ਗੱਲ ਦਾ ਗਿਆਨ ਆ ਠੀਕ ਆ ਜਿਹੜਾ 1925 ਐਕਟ ਆ ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਲੇਕਿਨ ਅਕਾਲ ਪੁਰਖ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ ਤੇ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਸ ਦਿਨ ਸਿੰਘ ਸਬਾ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਧਾਇਰੇ ਚ ਰਹਿ ਕੇ ਫੈਸਲੇ ਲੈ ਸਕਦੇ ਹੋ ਇਦਾਂ ਨਹੀਂ ਹੋਇਆ ਇਸ ਤਖਤ ਤੋਂ ਜਦੋਂ ਤੋਂ ਤਖਤ 1606 ਵਿੱਚ ਸਥਾਪਿਤ ਹੋਇਆ ਸੀਗਾ ਇਹ ਉਸ ਤੋਂ ਪਹਿਲਾਂ ਵੀ ਗੁਰੂ ਸਾਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ ਔਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ-ਬੜੀਆਂ ਲੜਾਈਆਂ ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ-ਵੱਡੇ ਜੰਗ ਸਿੱਖ ਪੰਥ ਨੇ ਲੜੇ ਜਿੱਤੇ ਆ ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਸ ਆਪਣੇ ਧੈਰੇ ਚ ਰਹਿ ਕੇ ਤੁਸੀਂ ਐਂਦਾ ਕਰੋ ਨਾ ਇਹ ਕਿਸੇ ਨੇ ਪ੍ਰਵਾਨ ਕਰਨਾ ਆ ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ ਉਹ ਸਾਰੇ ਜਿਹੜੇ ਮੈਂਬਰ ਆਏ ਸਨ ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਫਲਸਫਾ ਉਹਦੇ ਨਾਲ ਉਹਨਾਂ ਨੇ ਟਕਰਾ ਕੀਤਾ ਆ ਸੋ ਇਹ ਨਾ ਤਾਂ ਕਦੀ ਹੋਇਆ ਨਾ ਕਦੀ ਹੋਣਾ ਆ ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ ਸਮੁੱਚੀ ਪੰਥ ਵਾਸਤੇ ਜਿਹੜਾ ਕੋ ਉਦੇਸ਼ ਹੁੰਦਾ ਆ ਸਾਰਾ ਪੰਥ ਉਹਨੂੰ ਮੰਨਦਾ ਤੇ ਸਾਰੇ ਪੰਥ ਦਾ ਆ ਅਕਾਲ ਤਖਤ ਸਾਹਿਬ ਕੱਲੀ ਸ਼੍ਰੋਮਣੀ ਕਮੇਟੀ ਦਾ ਨਹੀਂ ਪੰਥ ਬੈਠਾ ਦੁਨੀਆ 'ਚ ਤੇ ਜਿਹੜਾ ਇਥੋਂ ਹੁਕਮਨਾਮਾ ਹੁੰਦਾ ਦੇਸ਼ ਹੁੰਦਾ ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ ਉਹਦੇ ਅੱਗੇ ਸਿਰ ਝੁਕਾਉਂਦੇ ਆ ਤੇ ਇਹ ਜੋ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹ ਸੰਤਰਨ ਕਮੇਟੀ ਨੇ ਕੀਤਾ ਬੜਾ ਵੱਡਾ ਪਲੇਖਾ ਸੀ ਉਹਨਾਂ ਨੂੰ ਉਹਨਾਂ ਨੇ ਇਸ ਆਪਣੇ ਅਕਾਲ ਤਖਬ ਸਾਹਿਬ ਦੀ ਸ਼ਕਤੀ ਨੂੰ ਆਪਣੇ ਦਾਇਰੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਆ ਇਹ ਬੜੀ ਮਹਾਨ ਸ਼ਕਤੀ ਆ ਇਹ ਅਕਾਲ ਦੀ ਸ਼ਕਤੀ ਆ ਜਿਹੜੀ ਸਾਨੂੰ ਅਕਾਲ ਤਖਬ ਤੋਂ ਮਿਲਦੀ ਆ ਤੇ ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਜਿਹੜਾ ਕੋਈ ਆਗੂ ਆ ਕਦੀ ਇਹ ਸੋਚ ਵੀ ਨਹੀਂ ਸਕਦਾ ਕਿ ਈਕਾਲਤਖ ਸਾਹਿਬ ਉਹਨਾਂ ਦੇ ਮਤੇ ਤਰ੍ਹਾਂ ਕੇ ਫੈਸਲਾ ਕਰਨਗੇ ਬਟਾਲਾ ਸਾਹਿਬ ਕਿਹਾ ਕਿ ਉਹ ਬੰਦੇ ਨੇ ਸਾਰਾ ਸ਼੍ਰੀ ਅਕਾਲਤਖ ਸਾਹਿਬ ਦੇ ਆਦੇਸ਼ ਸ਼੍ਰੀ ਅਕਾਲਤਖ ਸਾਹਿਬ ਦੇ ਜਥੇਦਾਰ ਦੇ ਜੋ ਵੀ ਆਦੇਸ਼ ਹੁੰਦੇ ਨੇ ਇੰਨ ਦਿਨ ਲਾਗੂ ਨੇ ਜਿਹੜਾ ਹਰ ਸਿੱਖ ਨੂੰ ਮੰਨਨੇ ਚਾਹੀਦੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਵੀ ਫੈਸਲਾ ਕੋਈ ਵੀ ਗੱਲ ਨਹੀਂ ਮੰਨੀ ਜਾ ਰਹੀ ਕਿ ਆ ਉਹ ਜਥੇਦਾਰ ਸਾਹਿਬ ਨਹੀਂ ਤੇ ਚ ਜਾਂਦੀ ਹੈ ਵੇਖੋ ਤਾਂ ਹੀ ਤਾਂ ਉਹਨਾਂ ਨੂੰ ਸਾਰਾ ਪੰਥ ਕਹ ਰਿਹਾ ਕਿ ਉਹ ਭਗੌੜੇ ਨੇ ਜੇ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਮੱਥਾ ਲਿਆ ਉਹਨਾਂ ਨੇ ਟਕਰਾ ਕੀਤਾ ਆ ਤੇ ਉਹ ਇਸ ਕਰਕੇ ਉਹਨਾਂ ਨੂੰ ਭਗੌੜੇ ਵਜੋਂ ਜਾਣਿਆ ਜਾਂਦਾ ਆ ਲੇਕਿਨ ਭਗੌੜਿਆਂ ਨੂੰ ਕਦੀ ਕਿਸੇ ਨੇ ਪਰਵਾਹ ਨਹੀਂ ਕੀਤਾ ਨਾ ਕਦੀ ਮੰਨਿਆ ਕਿਸੇ ਨੇ ਇਹ ਸਾਰਾ ਕੁਝ ਸਮੁੱਚੀ ਕੌਮ ਅੱਗੇ ਪੰਥ ਅੱਗੇ ਪੰਜਾਬ ਅੱਗੇ ਸਾਰਾ ਕੁਝ ਸਪਸ਼ਟ ਆ ਕਿ ਕਿਹੜੇ ਲੋਕ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ ਕਿਨਾਂ ਨੇ ਪੇਟ ਲਗਾਈ ਆ ਕਾਲਤਖ ਸਾਹਿਬ ਨੂੰ ਇਹ ਨਾ ਤਾਂ ਕਦੀ ਪਹਿਲਾਂ ਉਹਨਾਂ ਨੂੰ ਕਿਸੇ ਨੇ ਆਪਣੇ ਸਪਕਾਰਿਆ ਤੇ ਨਾ ਹੀ ਹੁਣ ਕਿਸੇ ਨੇ ਪ੍ਰਵਾਨ ਕਰਨਾ ਆ ਇਹ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਪੰਥ ਦੇ ਪੰਜਾਬ ਦੇ ਸਾਹਮਣੇ ਸਾਫ ਹੋ ਜਾਣਾ ਅਜੀ ਹਜਿੰਦਰ ਸਿੰਘ ਤਾਂ ਮਹੀਨੇ ਦਬਾਅ ਪਿਆ ਕੇ ਸਿਫਾ ਦਿੱਤਾ ਅਜੀ ਅਗੋ ਜੀ ਪਟਾੰਡੀ ਹਜਿੰਦਰ ਸਿੰਘ ਤਾਂ ਮਹੀਨੇ ਦਬਾਅ ਪਿਆ ਕੇ ਸਿਫਾ ਦਿੱਤਾ ਮੰਨੇ ਦਾ ਦੇ ਚਲੋ ਦੇਖੋ ਉਹਨਾਂ ਦੀ ਕੋਈ ਮੁਸ਼ਕਲ ਹੋਊ ਤਾਂ ਮਹੀਨ ਸਾਹਿਬ ਦੀ ਉਹਨਾਂ ਨੂੰ ਕੋਈ ਮਜਬੂਰੀ ਹੋਈ ਤਾਂ ਉਹ ਦੱਸ ਸਕਦੇ ਆ ਕਾਲੀ ਸਾਹਿਬ ਦੀ ਅੱਜ 20 ਅਗਵਾਈ ਦੀ ਲੋੜ ਹੈਗੀ ਆ ਤਾਮੀ ਸਾਹਿਬ ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਵੀ ਅਗਵਾਈ ਕਰਨੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਦੀ ਵੀ ਜੋ ਉਹਨਾਂ ਨੂੰ ਸੇਵਾ ਅਕਾਲ ਤਖਤ ਸਾਹਿਬ ਉਹਨਾਂ ਲੱਗੀ ਸੀ ਉਹਦੀ ਵੀ ਉਹਨਾਂ ਨੂੰ ਸੇਵਾ ਨਿਭਾਉਣੀ ਚਾਹੀਦੀ ਹੈ ਜਿਹਦਰ ਸਾਹਿਬ ਨੇ ਅਪੀਲ ਕੀਤੀ ਹੈ ਕਿ ਲੱਗਦਾ ਕਿ ਵਾਪਸੀ ਹੋਣਾ ਚਾਹੀਦਾ ਕਿਉਂਕਿ ਪੰਜ ਮੈਂਬਰੀ ਕਮੇਟੀ ਬਣੀਆਂ ਉਹਨਾਂ ਨੂੰ ਮਨਾਉਣ ਵਾਸਤੇ ਕਿ ਮਨਾਉਣ ਤੋਂ ਪਹਿਲਾਂ ਹੀ ਵਾਪਸ ਆ ਜਾਣ ਜਿਹਦਰ ਸਾਹਿਬ ਦੇ ਹਦਾਇਤਾਂ ਤੇ ਤਾਮੀ ਸਾਹਿਬ ਦੀ ਗੱਲ ਕਰਦੇ ਹੋ ਜੀ ਤਾਮੀ ਸਾਹਿਬ ਨੂੰ ਤਾਂ ਸਿੰਘ ਸਾਹਿਬ ਨੇ ਕਿਹਾ ਤਾਂ ਕਿ ਤੁਸੀਂ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੀ ਆਪਣੀ ਜ਼ਿੰਮੇਵਾਰੀ ਸੰਭੋ ਤੇ ਸੱਤ ਮੈਂਬਰੀ ਕਮੇਟੀ ਦਾ ਵੀ ਰੋਲ ਆਪਣਾ ਅਦਾ ਕਰੋ ਸਾਨੂੰ ਉਮੀਦ ਹੈ ਕਿ ਸਿੰਘ ਸਾਹਿਬ ਦੇ ਦੇਸ਼ ਦੇ ਮੁਤਾਬਕ ਧਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣਗੇ ਧੰਨਵਾਦ ਜੀ ਲੱਗਦਾ ਕਿ ਸਿਆਸਤ ਨਾਲ ਚਾਹੁੰਦਾ 1925 ਦਾ ਜਿਹੜਾ ਸਾਹਮਣੇ ਕੀਤਾ ਗਿਆ ਅੱਜ ਕਿਉਂਕਿ ਉਸ ਤੋਂ ਬਾਅਦ ਜਿਹੜਾ ਚੋਣ ਦਾ ਸੰਗਤ ਨਹੀਂ ਹੁੰਦੀ ਸੀ ਨਾ ਦੇਖੋ ਉਹ ਤਾਂ ਉਹ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾ ਪੈਦਾ ਕੀਤਾ ਆ ਟਕਰਾ ਕਦੀ ਕਦੀ ਕਿਸੇ ਨੇ ਨਾ ਮੰਨਿਆ ਆ ਤੇ ਨਾ ਹੀ ਉਹਦਾ ਕਿਸੇ ਨੂੰ ਕੋਈ ਲਾਭ ਹੋਇਆ ਆ ਨੁਕਸਾਨ ਹੋਇਆ ਟਕਰਾਦਾ ਚੋ ਉਹਨਾਂ ਨੂੰ ਆਪਣਾ ਦੈਰਾ ਨਹੀਂ ਸੀ ਆਪਣੇ ਦਿਖਾਉਣਾ ਚਾਹੀਦਾ ਕਿ ਸਾਡਾ ਦੈਰਾ ਇਹ ਆ ਤੇ ਸਿੰਘ ਸਾਹਿਬ ਸਾਡੇ ਦੈਰੇ ਚ ਆਉਂਦੇ ਆ ਐਦਾਂ ਦੀ ਗੱਲ ਕੋਈ ਨਹੀਂਗੀ ਠੀਕ ਆ ਤੁਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਕਰੋ ਤੇ ਉਹ ਤੋਂ ਆਪਣੇ 1925 ਦੇ ਐਕਟ ਤੋਂ ਨਾ ਪਰ ਅਕਾਲ ਤਖਤ ਸਾਹਿਬ ਮਹਾਨ ਆ ਉਹਦੀ ਸ਼ਕਤੀ ਸਰਵੋੱਚ ਆ ਤੇ ਉਹਨੂੰ ਕਦੀ ਵੀ ਕੋਈ ਆਪਣੇ ਦੇਹਰੇ 'ਚ ਨਹੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ ਨਾ ਹੀ ਹੈਗੀ ਆ ਉਹਦੇ ਹੁਕਮ ਉਹਨਾਂ ਦੇ ਹਦੇਸ਼ ਹੁਕਮਨਾਮੇ ਸਮੁੱਚੇ ਪੰਥ ਨੂੰ ਤੇ ਸਾਰੀ ਲੋਕਾਈ ਨੂੰ ਇਨ ਬਿਨ ਮੰਨਨੇ ਚਾਹੀਦੇ ਆ ਤੇ